ਦੇਰ ਸ਼ਾਮ ਜਦੋਂ ਇੱਕਦਮ ਇਲਾਕੇ ਦੇ ਵਿੱਚ ਸੰਘਣੀ ਧੁੰਦ ਪਈ ਤਾਂ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਵਿਜ਼ਿਬਿਲਟੀ ਜ਼ੀਰੋ ਹੋਣ ਤੇ ਗੱਡੀਆਂ ਦੀ ਰਫ਼ਤਾਰ ਘਟੀ ਅਤੇ ਇਸ ਮੌਕੇ ਤੇ ਜਦੋਂ ਸਾਡੇ ਪੱਤਰਕਾਰ ਨੇ ਰਾਹਗੀਰਾਂ ਨੂੰ ਰੋਕ ਕੇ ਸਵਾਲ ਕੀਤੇ ਤਾਂ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਵੀਰੇ, ਬਹੁਤ ਜ਼ਿਆਦਾ ਮੁਸ਼ਕਿਲ ਹੈ, ਕੁਝ ਦਿਖ ਹੀ ਨਹੀਂ ਰਿਹਾ, ਚਿੱਟੀਆਂ ਪੱਟੀਆਂ ਤੱਕ ਨਹੀਂ ਦਿਖ ਰਹੀਆਂ ਹੈਗੀਆਂ, ਇੰਨੀ ਜ਼ਿਆਦਾ ਧੁੰਦ ਹੈਗੀ। ਸਾਰੀਆਂ ਗੱਡੀਆਂ ਵੈਸੇ ਤਾਂ ਸਾਈਡ 'ਤੇ ਲੱਗ ਰਹੀਆਂ ਨੇਗੀਆਂ ਜ਼ਿਆਦਾਤਰ। ਅਸੀਂ ਤਾਂ ਸੋਚਿਆ ਵੀ ਹੈ ਨਾ ਕਿਸੇ ਦੇ ਮਗਰ, ਟਰੱਕ ਵਗੈਰਾ ਦੇ ਮਗਰ ਲੱਗ ਕੇ ਚਲੇ ਜਾਵਾਂਗੇ, ਟਰੱਕ ਵੀ ਨਹੀਂ ਚੱਲ ਰਹੇ ਹੈਗੇ, ਟਰੱਕ ਵੀ ਸਾਈਡ 'ਤੇ ਲੱਗੇ ਪਏ ਨੇ, ਇੰਨੀ ਜ਼ਿਆਦਾ ਧੁੰਦ ਹੋਈ ਪਈ ਹੈ।
ਦਿਨ 'ਚ ਤਾਂ ਹੁੰਦੀ ਆ, ਹੁਣ ਜਿਹੜੇ ਹੈਗਾ ਰਾਤ ਵੀ ਜਿਹੜੇ ਸੱਤ ਵਜੇ ਤੋਂ ਸ਼ੁਰੂ ਹੋ ਗਈ ਸੀ, ਇੱਕਦਮ ਹੀ ਆ ਗਈ ਧੁੰਦ।
ਇੱਕਦਮ ਜਦ ਪਈ ਨਾ ਧੁੰਦ, ਬਸ ਸਾਰੀ ਸਾਰਿਆਂ ਨੇ ਸਾਈਡ 'ਤੇ ਲਾ ਤੀਆਂ ਗੱਡੀਆਂ, ਸਭ ਸਾਈਡ 'ਤੇ ਹੋ ਗਏ, ਕੋਈ ਨਹੀਂ ਚਲਾ ਰਿਹਾ ਹੈਗਾ ਹੁਣ, ਕੋਈ ਵਹੀਕਲ ਨਹੀਂ ਚੱਲ ਰਿਹਾ, ਸਭ ਬੰਦ ਹੋ ਗਏ। ਜਿਨ੍ਹਾਂ ਨੇ ਲੋਕਲ ਚਲਾਉਣਾ, ਲੋਕਲ ਤਾਂ ਇੰਨੀ ਧੁੰਦ ਹੈ ਨਹੀਂ, ਪਿੰਡਾਂ ਦੇ ਏਰੀਏ 'ਚ ਤਾਂ ਇੰਨੀ ਕੁ ਧੁੰਦ ਆ ਗਈ ਕਿ ਕੁਝ ਦਿਖ ਹੀ ਨਹੀਂ ਰਿਹਾ ਹੈਗਾ।
ਅ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਸਰਬਜੀਤ ਸਿੰਘ ਜੀ।
ਅ, ਅ, ਜਿਹੜੀ ਹੈਗਾ ਧੁੰਦ ਇੱਕਦਮ ਆ ਗਈ, ਕਿੰਨੀ ਕੁ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਸਮੱਸਿਆ ਦਾ ਜੀ ਬਹੁਤ ਸਾਹਮਣਾ ਕਰਨਾ ਪੈ ਰਿਹਾ, ਦੇਖੋ ਤੁਹਾਡੇ ਸਾਹਮਣੇ ਹੈ ਭਾਅ ਜੀ ਆਪਣਾ ਧੁੰਦ ਬਹੁਤ ਆ, ਦਿਖ ਨਹੀਂ ਰਿਹਾ। ਮੈਂ ਤਾਂ ਸਾਰੇ ਬੇਨਤੀਆਂ ਨੂੰ ਇਹ ਯਾਨੀ ਕਿ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਆਪਣਾ ਜਿੰਨਾ ਵੀ ਹੋ ਸਕਦਾ ਆਪਣਾ ਰੇਚਕੀ ਨਾਲ ਚੱਲੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਵੀ ਦਸ ਪੰਦਰਾਂ ਮਿੰਟ ਵੱਧ ਲੱਗ ਜਾਣ, ਵੀ ਆਪਣਾ ਆਰਾਮ ਨਾਲ ਚੱਲੋ ਜੀ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਭਾਅ ਜੀ, ਕਿਉਂਕਿ ਦਿਖ ਹੀ ਨਹੀਂ ਰਿਹਾ ਤੁਹਾਨੂੰ, ਖੁਦ ਹੀ ਦੇਖ ਰਹੇ ਹੋ ਮਾਹੌਲ ਕਿੱਦਾਂ ਦਾ ਬਣਿਆ ਹੋਇਆ ਨਾ, ਅਤੇ ਆਪਣੀ ਹੱਥ ਹੀ ਹੈ ਜਾਣੀ ਕਿ ਸਾਵਧਾਨੀ।
ਤਾਂ ਦਿਨੇ ਤਾਂ ਹੁੰਦੀ ਸੀ, ਜਿਵੇਂ ਰਾਤ ਵੀ ਸੱਤ ਵਜੇ ਸ਼ੁਰੂ ਹੋ ਗਈ ਸੀ ਧੁੰਦ, ਹੁਣ ਤਾਂ ਕਾਫੀ ਹੋ ਗਈ। ਪਹਿਲਾਂ ਦਿਨੇ ਤਾਂ ਹੁੰਦੀ ਹੁੰਦੀ ਸੀ।
ਇਹ ਦਿਨੇ ਵੀ ਹੁਣ ਭਾਅ ਜੀ ਐਂ ਹੁਣ ਥੋੜ੍ਹਾ ਜਿਹਾ ਮਾਹੌਲ ਦਸੰਬਰ ਦੇ ਟਾਈਮ ਪਈ ਨਹੀਂ, ਬਾਕੀ ਹੁਣ ਪੈ ਰਹੀ ਹੈ ਵਧੀਆ ਧੁੰਦ ਹੈ ਨਾ, ਅਤੇ ਬਾਕੀ ਮੁਸ਼ਕਿਲ ਤਾਂ ਬਹੁਤ ਹੈ ਜੀ। ਅਤੇ ਬਾਕੀ ਦੇਖੋ ਲੋਕਲ ਹੀ ਆ ਭਾਅ ਜੀ, ਪਰੇਸ਼ਾਨੀ ਹੁਣ ਐ ਭਾਅ ਜੀ ਮੈਨੇ ਹੁਣ ਬੋੜਾ ਗੇਟ ਤੱਕ ਜਾਣਾ ਜੀ ਆਪਣਾ, ਠੀਕ ਹੈ ਜੀ, ਅਤੇ ਦਿਖ ਨਹੀਂ ਰਿਹਾ ਮੈਨੂੰ ਤਾਂ ਐਂ ਬਸ ਆਪਣਾ ਆਰਾਮ ਨਾਲ ਹੀ ਜਾ ਰਿਹਾ ਰੇਚਕੀ ਨਾਲ ਹੀ ਆਪਣਾ, ਵੀ ਸਲੋਅ ਹੀ ਜਾਓ ਜਿੰਨਾ ਵੀ ਹੋ ਸਕੇ, ਲੋਕਾਂ ਨੂੰ ਤਾਂ ਇਹੀ ਬੇਨਤੀ ਹੈ ਆਪਣੀ।
ਤੁਸੀਂ ਤਾਂ ਲੋਕਲ ਹੀ ਹੋਵੋਗੇ, ਲੋਕਲ 'ਚ ਇੰਨਾ ਜਿਹਾ ਪਰੇਸ਼ਾਨੀ ਆ, ਬਾਹਰ ਤਾਂ ਬਹੁਤ
ਧੁੰਦ ਬਹੁਤ ਸਰ, ਬਹੁਤ ਪੈ ਰਹੀ ਹੈ। ਮੈਂ ਠੀ ਤਕਰੀਬਨ ਸਮਾਣੇ ਤੋਂ ਆ ਰਿਹਾ ਚੱਲ ਕੇ, ਰਾਹ ਦੇ ਵਿੱਚ ਕੁਛ ਵੀ ਨਹੀਂ ਦਿਖਦਾ। ਲਿੰਕ ਰੋਡ ਤੇ ਜਮਾਂ ਨਹੀਂ ਦਿਖਦਾ, ਜੀਟੀ ਰੋਡ ਤੇ ਇਹ ਫਿਰ ਵੀ ਬਹੁਤ ਕੁਝ ਦਿਖਦਾ ਹੈਗਾ। ਜੀਟੀ ਰੋਡ ਤੇ ਆਪਾਂ ਥੋੜ੍ਹਾ ਜਿਹਾ ਇਸ਼ਾਰੇ ਨਾਲ ਚਲੇ ਜਾਵਾਂਗੇ ਔਰ ਲਿੰਕ ਰੋਡ ਤੇ ਜਮਾਂ ਨਹੀਂ ਦਿਖਦਾ ਸਰ।
ਇਹਦਾ ਲਿੰਕ ਰੋਡ ਆ ਸਾਰੀ, ਸਮਾਣਾ ਰੋਡ ਹੋ ਗਿਆ, ਭਵਾਨੀਗੜ੍ਹ, ਇਹ ਸਾਰੇ ਲਿੰਕ ਰੋਡ।
ਹਾਂ, ਇਹ ਸਾਰੇ ਲਿੰਕ ਰੋਡ ਹੋ ਗਏ ਸਰ। ਇਹਦੇ ਜਿਹਦੇ ਪੱਟੀ ਪਈ ਵੀ ਆ ਸਰ, ਉਹ ਪੱਟੀ ਦੇ ਹਿਸਾਬ ਨਾਲ ਚੱਲ ਸਕਦੇ ਆਪਾਂ, ਬਿਨਾਂ ਪੱਟੀ ਤੋਂ ਆਪਾਂ ਨਹੀਂ ਚੱਲ ਸਕਦੇ ਸਰ।
ਪੱਟੀਆਂ ਤਾਂ ਬਹੁਤ ਘੱਟ ਨੇ ਉਹ ਰੋਡ ਤੇ।
ਨਹੀਂ ਸਰ, ਉਹ ਰੋਡ ਤੇ ਤਕਰੀਬਨ ਉਹ ਭਵਾਨੀਗੜ੍ਹ ਰੋਡ ਦਾ ਟੁੱਟੇ ਹੀ ਹੋਇਆ ਹੈਗਾ, ਉਹਦਾ ਹਾਲ ਤਾਂ ਜਮਾ ਹੀ ਨਹੀਂ ਹੋ ਸਕਦਾ ਜੀ।
ਹਾਂ ਹਾਂ ਹੂੰ ਹੂੰ
ਉਹ ਰੋਡ ਦਾ ਜਮਾ ਤੁਹਾਨੂੰ ਹਾਲਤ ਪਤਾ ਹੀ ਹੈ ਜੀ, ਪਰਸੋਂ ਤੱਕ ਬੁਰਾ ਹਾਲ ਹੀ ਅਗਰ ਗੋਬਿੰਦਗੜ੍ਹ ਦਾ।
ਹੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ।
ਨਹੀਂ ਸਰ, ਸਾਹਮਣਾ ਕਰਕੇ ਆਇਆ। ਦੇਖੋ ਧੁੰਦ ਬਹੁਤ ਪੈ ਰਹੀ ਹੈ, ਬੱਚੇ ਵੀ ਬਾਰ-ਬਾਰ ਫੋਨ ਮਾਰ ਰਹੇ ਨੇ ਕਿ ਡੈਡੀ ਕਿੱਥੇ ਹੋ? ਮੈਂ ਕਿਹਾ ਬੇਟਾ ਇਹ ਥੋੜਾ ਦੇਖੋ ਧੁੰਦ ਕਿੰਨੀ ਪੈ ਰਹੀ ਹੈ, ਮੈਂ ਉਹਦੇ ਵਿੱਚ ਉਲਝਿਆ ਹੋਇਆ ਜੀ ਹਜੇ।
ਅੱਜ ਤਾਂ ਨਜਾਇਜ਼ ਧੁੰਦ ਆ, ਰਾਤੀ ਨ- ਧੁੰਦ ਬਹੁਤ ਪੈ ਰਹੀ ਸੀ। ਜਾਣਾ ਐਂ ਪੈਂਦਾ ਹੈ ਜਿਵੇਂ ਮਤਲਬ ਲਾਈਟ ਬੰਦ ਕਰਕੇ ਜਾਣਾ ਪੈਂਦਾ, ਧੁੰਦ ਤਾਂ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਜਦੋਂ ਆਪਾਂ ਚਿੱਟੀ ਲਾਈਟ ਲਾਵਾਂਗੇ ਨਾ, ਮੂਹਰੇ ਕੁਝ ਨਹੀਂ ਦਿਸਦਾ। ਜੇ ਆਪਣਾ ਫੁੱਲ ਮੋਟਰਸਾਈਕਲ ਭਜਾਇਆ ਹੋਵੇ ਤਾਂ ਸਿੱਧੇ ਵਿੱਚ ਹੀ ਵੱਜੇ, ਬਸ ਐਕਸੀਡੈਂਟ ਹੀ ਹੋਣਗੇ। ਅੱਜ ਐਕਸੀਡੈਂਟ ਹੋਇਆ ਮੇਰੇ ਅੱਖਾਂ ਦੇ ਸਾਹਮਣੇ ਧੁੰਦ ਦੇ ਕਾਰਨ, ਮੋਟਰਸਾਈਕਲ ਗੱਡੀ ਵਾਲਾ ਮੋਟਰਸਾਈਕਲ ਦੇ ਵਿੱਚ ਵੱਜਿਆ।
ਵੀ ਕੁਝ ਦਿਖਾਈ ਨਹੀਂ ਦੇ ਰਿਹਾ?
ਨਹੀਂ, ਕੁਝ ਨਹੀਂ ਦਿਖਾਇਆ, ਉਹ ਹੋਸਪਿਟਲ 'ਚ ਦਾਖਲ ਹੈ ਹੁਣ ਮੁੰਡਾ। ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਆਪਦਾ ਘਰ ਹੀ ਬੈਠੋ, ਕੰਮ ਕਾਰ ਜਲਦੀ ਜਲਦੀ ਨਿਬੇੜ ਕੇ ਆਪਦਾ ਰਜਾਈਆਂ 'ਚ ਬੈਠੋ ਅਤੇ ਜੇ ਕੋਈ ਕੰਮ ਕਾਰ ਹੋਵੇ ਤਾਂ ਹੀ ਤਾਂ ਹੀ ਬਾਹਰ ਨਿਕਲੋ, ਨਹੀਂ ਬਾਹਰ ਨਾ ਨਿਕਲੋ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ।
ਸਹੀ ਗੱਲ ਹੈ ਜੀ, ਮੈਂ ਹੁਣ ਦੁਕਾਨ ਤੋਂ ਆ ਰਿਹਾ।
ਕਿੰਨਾ ਕੁ
ਨਜਾਇਜ਼ ਹੈ ਵੀਰ ਜੀ, ਬਹੁਤ ਜ਼ਿਆਦਾ ਨਜਾਇਜ਼ ਹੈ, ਬਹੁਤ ਜ਼ਿਆਦਾ ਠੰਡ ਹੈ, ਕੁਛ ਨਹੀਂ ਦਿਖ ਰਿਹਾ।
ਹੂੰ
ਮੈਂ ਹੁਣ ਚਾਲੀ ਨੰਬਰ ਫਾਟਕਾਂ ਤੋਂ ਮੇਰੀ ਦੁਕਾਨ ਹੈ, ਸ਼ੋਪ ਹੈ ਕਰਿਆਨੇ ਦੀ, ਉੱਥੋਂ ਆ ਰਿਹਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਤੁਹਾਡਾ ਜਿਹੜਾ ਹੈਗਾ ਦ- ਕਿਲੋਮੀਟਰ ਵੀ ਨਹੀਂ ਹੈਗਾ ਜਾਂ ਕਿਲੋਮੀਟਰ ਤੇ ਇਹ ਹਾਲ ਆ, ਜਿਵੇਂ ਮੇਨ ਰੋਡ ਹਾਈਵੇ ਤੇ ਤਾਂ ਕਾਫੀ ਬੁਰਾ ਹਾਲ।
ਹਾਂ ਹਾਂ, ਬਹੁਤ ਬੁਰਾ ਹਾਲ ਹੋਊਗਾ ਵੀਰ ਜੀ, ਬਹੁਤ ਬੁਰਾ ਹਾਲ ਆ। ਆ ਸਾਹਮਣੇ ਮਕਾਨ ਆ ਆਪਣਾ ਗਲੀ 'ਚ, ਚਾਰ ਨੰਬਰ ਗਲੀ 'ਚ, ਇੱਥੋਂ ਕੁਛ ਨਹੀਂ ਦਿਖ ਰਿਹਾ ਇਸ ਟਾਈਮ।
ਹੂੰ।
Sky News Punjab ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਦੀ ਰਿਪੋਰਟ।